ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਕਹਾਣੀ ਬਹੁਤ ਇੰਟਰਸਟਿੰਗ ਹੈ ਤੇ ਸੇਧ ਦੇਣ ਵਾਲੀ ਹੈ। ਇੱਕ ਵਾਰੀ ਪੰਜਾਬ ਦੇ ਪੰਜ ਨਾਮਵਰ ਡਾਕੂਆਂ ਨੇ ਇਕੱਠੇ ਹੋ ਕੇ ਮੋਗੇ ਜ਼ਿਲ੍ਹੇ ਦੇ ਇੱਕ ਪਿੰਡ 'ਚ ਡਾਕਾ ਮਾਰਿਆ, ਪਰ ਉਸ ਡਾਕੇ ਵਿੱਚ ਇੱਕ ਵੱਖਰਾ ਇਤਿਹਾਸ ਸਿਰਜਿਆ ਗਿਆ। ਜਦੋਂ ਡਾਕੂਆਂ ਨੇ ਉਸ ਘਰੇ ਡਾਕਾ ਮਾਰਿਆ ਤਾਂ ਘਰ ਵਿੱਚ ਇੱਕ ਜਵਾਨ ਕੁੜੀ ਸੀ ਤੇ ਦੂਸਰੀ ਜਵਾਨ ਉਸ ਕੁੜੀ ਦੀ ਭਾਬੀ, ਜਾਣੀ ਘਰੇ ਨਨਾਣ ਭਰਜਾਈ ਮੌਜੂਦ ਸੀ। ਪਰ ਡਾਕੂਆਂ ਨੇ ਉੱਥੋਂ ਫਿਰ ਸਮਾਨ ਲੁੱਟਣਾ ਛੱਡਤਾ, ਡਾਕੂਆਂ ਦੀ ਨੀਤ ਬਦਲ ਗਈ। ਫਿਰ ਉਸ ਤੋਂ ਬਾਅਦ ਉਸ ਘਰੇ ਕੀ ਕੁਝ ਵਾਪਰਿਆ, ਇਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਣਾ। ਇਹ ਸੱਚੀ ਕਹਾਣੀ ਹੈ, ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਲਾਈਕ ਤੇ ਸ਼ੇਅਰ ਆਪਣਾ ਫਰਜ਼ ਸਮਝ ਕੇ ਕਰਿਓ ਅਤੇ ਆਪਣੀ ਰਾਏ ਕਮੈਂਟਾਂ ਵਿੱਚ ਵੀ ਦਿੰਦੇ ਰਿਹਾ ਕਰੋ ਤਾਂ ਕਿ ਪੰਜਾਬ ਦੇ ਪੁਰਾਣੇ ਡਾਕੂਆਂ ਦੀਆਂ ਹੋਰ ਕਹਾਣੀਆਂ ਅਸੀਂ ਲੱਭ ਕੇ ਤੁਹਾਡੇ ਤੱਕ ਪਹੁੰਚਦੀਆਂ ਕਰ ਸਕੀਏ। ਇਹ ਗੱਲ ਕੋਈ ਨੱਬੇ ਕੁ ਸਾਲ ਪੁਰਾਣੀ ਹੈ। ਮਾਲਵੇ ਦੇ ਮੋਗੇ ਇਲਾਕੇ 'ਚ ਉਦੋਂ ਦੋ ਮਸ਼ਹੂਰ ਡਾਕੂ ਹੁੰਦੇ ਸੀ, ਇੱਕ ਲਾਲ ਸਿਉਂ ਮਧੇ ਵਾਲਾ ਤੇ ਦੂਸਰਾ ਕੁੰਡਾ ਗਾਜੀਆਣੇ ਵਾਲਾ। ਅੱਜ ਆਪਾਂ ਗੱਲ ਲਾਲ ਸਿਉਂ ਮਧੇ ਵਾਲੇ ਦੀ ਕਰਦੇ ਹਾਂ। ਉੱਨੀ ਸੌ ਪੱਚੀ, ਤੀਹ, ਚੌਂਤੀ ਤੱਕ ਲਾਲ ਸਿਉਂ ਡਾਕੂ ਦਾ ਖੌਫ ਹੁੰਦਾ ਸੀ ਦੂਰ ਦੂਰ ਤੱਕ। ਇਹਨੇ ਕਈ ਪੁਲਿਸ ਵਾਲੇ ਕੁੱਟੇ ਸੀ, ਕਈ ਜੈਲਦਾਰ, ਨੰਬਰਦਾਰ, ਸ਼ਾਹੂਕਾਰ, ਸੁਨਿਆਰੇ ਇਹਨੇ ਸੋਧੇ ਸੀ। ਮਾਲਵੇ 'ਚ ਇਹਦੇ ਨਾਮ ਦੀ ਤੂਤੀ ਬੋਲਦੀ ਹੁੰਦੀ ਸੀ। ਅੰਗਰੇਜ਼ੀ ਸਰਕਾਰ ਨੇ ਵੀ ਇਹਦੇ ਸਿਰ ਤੇ ਨਾਮ ਰੱਖਿਆ ਹੋਇਆ ਸੀ, ਰਿਆਸਤ ਫਰੀਦਕੋਟ ਨੇ ਵੀ ਇਹਦੇ ਸਿਰ ਤੇ ਨਾਮ ਰੱਖਿਆ ਸੀ ਤੇ ਪਟਿਆਲੇ ਵਾਲੇ ਰਾਜੇ ਨੇ ਵੀ ਨਾਮ ਅਨਾਉਂਸ ਕੀਤਾ ਹੋਇਆ ਸੀ ਇਹਦੇ ਸਿਰ ਦਾ, ਵੀ ਇਹਨੂੰ ਜਿਉਂਦਾ ਜਾਂ ਮੁਰਦਾ ਲਿਆਓ, ਸਾਡੇ ਤੋਂ ਇਨਾਮ ਲੈ ਜਾਓ। ਇਹ ਮਧੇ ਪਿੰਡ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ, ਨਿਹਾਲ ਸਿੰਘ ਵਾਲੇ ਦੇ ਕੋਲ। ਇਹ ਪੰਜਾਬ ਦਾ ਇਤਿਹਾਸਕ ਪਿੰਡ ਹੈ ਕਿਉਂਕਿ ਇਸ ਪਿੰਡ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਆਏ ਹੈ, ਉੱਥੋਂ ਦਾ ਸੀ ਲਾਲ ਸਿਉਂ। ਤੇ ਜਿੱਦਾਂ ਇਹਨਾਂ ਨੇ ਡਾਕਾ ਮਾਰਨ ਦੀ ਤਿਆਰੀ ਕਰੀ, ਲਾਲ ਸਿਉਂ ਦੇ ਨਾਲ ਚਾਰ ਨਾਮਵਰ ਡਾਕੂ ਹੋਰ ਸੀ। ਜੈਤਵਾਲ ਕੋਲੇ ਪਿੰਡ ਪੈਂਦਾ ਚੂੜ ਚੱਕ, ਉੱਥੋਂ ਦਾ ਸੀ ਸੋਹਣ ਸਿਉਂ ਡਾਕੂ। ਪਿੰਡ ਕੱਟੂ ਦਾ ਸੀ ਮਿਹਰ ਸਿਉਂ ਡਾਕੂ। ਇੱਕ ਘੁੱਗੀ ਸੀ ਜੰਡ ਵਾਲੇ ਪਿੰਡ ਦਾ। ਬਿਰਜੂ ਬਰਮੇ ਦੇ ਪਿੰਡ ਦੀ ਹਲੇ ਸਾਨੂੰ ਪੂਰੀ ਜਾਣਕਾਰੀ ਨਹੀਂ ਮਿਲੀ, ਅਸੀਂ ਇਹਦੇ ਬਾਰੇ ਹਲੇ ਖੋਜ ਕਰ ਰਹੇ ਹਾਂ। ਇਹਨਾਂ ਪੰਜਾਂ ਡਾਕੂਆਂ ਨੇ ਆਪਣੀ ਨਿਗਾਹ ਥੱਲੇ ਇੱਕ ਬਰਾੜਾਂ ਦਾ ਘਰ ਕੀਤਾ ਹੋਇਆ ਸੀ ਕਿ ਇਸ ਘਰ ਨੂੰ ਆਪਾਂ ਲੁੱਟਣਾ ਹੀ ਲੁੱਟਣਾ। ਇਹ ਘਰ ਸੀ ਪਿੰਡ ਚੌਧਰੀ ਵਾਲੇ ਦਾ। ਅੱਜ ਕੱਲ੍ਹ ਪਿੰਡ ਚੌਧਰੀ ਵਾਲਾ ਮੋਗੇ ਜ਼ਿਲ੍ਹੇ ਦੇ ਵਿੱਚ ਪੈਂਦਾ, ਛੋਟਾ ਜਿਹਾ ਪਿੰਡ ਹੈ। ਇਤਿਹਾਸਕ ਪਿੰਡ ਮਾੜੀ ਮੁਸਤਫਾ ਨਾਲ, ਪਿੰਡ ਮੌੜਾਂ ਨਾਲ ਤੇ ਸਰਦਾਰਾਂ ਦੇ ਪਿੰਡ ਕੋਟਲਾ ਰਾਏਕੇ ਨਾਲ ਇਸ ਪਿੰਡ ਦੀਆਂ ਹੱਦਾਂ ਲੱਗਦੀਆਂ। ਲਾਲ ਸਿਉਂ ਡਾਕੂ ਨੇ ਡਾਕੇ ਮਾਰਨ ਵਾਲਾ ਦਿਨ ਮਿੱਥ ਲਿਆ, ਐਤਵਾਰ ਦਾ ਦਿਨ ਮਿੱਥਿਆ ਗਿਆ। ਇਹ ਪੰਜੇ ਡਾਕੂ ਇਕੱਠੇ ਹੋਏ, ਇਹਨਾਂ ਨੇ ਆਪਣੀਆਂ ਰਫਲਾਂ, ਪਿਸਤੌਲ, ਕਾਰਤੂਸ, ਗੋਲੀ ਸਿੱਕਾ ਇਕੱਠਾ ਕੀਤਾ ਤੇ ਨਾਲ ਸ਼ਰਾਬ ਦੀਆਂ ਕੈਨੀਆਂ ਚੁੱਕ ਕੇ ਇਹ ਪਿੰਡ ਚੌਧਰੀ ਵਾਲੇ ਪਹੁੰਚ ਗਏ। ਤੇ ਜਿਹੜੇ ਘਰੇ ਡਾਕਾ ਮਾਰਨਾ ਸੀ ਉਸ ਘਰ ਦੀ ਛੱਤ ਤੇ ਚੜ੍ਹ ਕੇ ਲਾਲ ਸਿਉਂ ਨੇ ਐਲਾਨ ਕਰ ਦਿੱਤਾ ਕਿ ਸਾਡੀ ਆਂਢ ਗੁਆਂਢ ਜਾਂ ਪਿੰਡ ਵਾਲਿਆਂ ਨਾਲ ਕੋਈ ਦੁਸ਼ਮਣੀ ਨਹੀਂ, ਜੇ ਆਪਣੀ ਜਾਨ ਦੀ ਸਲਾਮਤੀ ਚਾਹੁੰਦੇ ਐ ਤਾਂ ਆਪੋ ਆਪਣੇ ਘਰਾਂ 'ਚ ਵੜ ਜਾਓ। ਲਾਲ ਸਿਉਂ ਮਧੇ ਵਾਲੇ ਨੇ ਡਾਕਾ ਮਾਰਿਆ, ਜੇ ਕੋਈ ਅੱਗੇ ਵਧਣ ਦਾ ਯਤਨ ਕਰੇਗਾ, ਉਹ ਗੋਲੀਆਂ ਨਾਲ ਭੁੰਨ ਦਿੱਤਾ ਜਾਊ। ਲੋਕ ਡਰਦੇ ਆਪੋ ਆਪਣੇ ਘਰਾਂ 'ਚ ਵੜ ਗਏ ਤੇ ਡਾਕਾ ਮਾਰਨ ਤੋਂ ਪਹਿਲਾਂ ਇਹ ਲਾਲ ਸਿਉਂ ਹੋਣਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ। ਇੱਥੇ ਨਵੀਂ ਜਨਰੇਸ਼ਨ ਦੇ ਇੱਕ ਗੱਲ ਸਮਝਣ ਵਾਲੀ ਹੈ ਕਿ ਚੋਰੀ ਤੇ ਡਾਕੇ 'ਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ। ਇਤਿਹਾਸ ਵਿੱਚ ਡਾਕੇ ਦੇ ਲਈ ਧਨ ਲੁੱਟਣ ਵਾਲਾ ਧਾਵਾ, ਹੱਲਾ, ਧਾੜਾ ਜਾਂ ਡਕੈਤੀ ਵਰਗੇ ਸ਼ਬਦ ਵਰਤੇ ਜਾਂਦੇ ਆ। ਚੋਰੀ ਹਮੇਸ਼ਾ ਲੋਕਾਂ ਦੇ ਸੁੱਤੇ ਪਿਆਂ ਤੋਂ ਕੀਤੀ ਜਾਂਦੀ ਹੈ, ਪਰ ਡਾਕਾ ਦਿਨ ਦਿਹਾੜੇ ਜਾਗਦੀ ਦੁਨੀਆ ਦੇ ਅੱਖਾਂ ਮੂਹਰੇ ਮਾਰਿਆ ਜਾਂਦਾ ਹੈ। ਚੋਰੀ ਕੁਝ ਕੁ ਮਿੰਟਾਂ ਵਿੱਚ ਕਰਕੇ ਚੋਰ ਭੱਜ ਜਾਂਦੇ ਆ, ਪਰ ਕਈ ਵਾਰ ਡਾਕੂ ਡਾਕਾ ਮਾਰਨ ਆਏ ਸਾਰਾ ਸਾਰਾ ਦਿਨ ਉਸ ਪਿੰਡ ਵਿੱਚ ਰਹਿੰਦੇ ਸੀ। ਆਰਾਮ ਨਾਲ ਨਾਲੇ ਸ਼ਰਾਬ ਪੀਂਦੇ ਰਹਿੰਦੇ, ਨਾਲੇ ਘਰੋਂ ਸਮਾਨ ਇਕੱਠਾ ਕਰਦੇ ਰਹਿੰਦੇ। ਤੇ ਜੇ ਕੋਈ ਜ਼ਮੀਨ 'ਚ ਦੱਬੀ ਵੀ ਜਾਂ ਲੁਕੋਈ ਵੀ ਮਾਇਆ ਜੇ ਘਰ ਵਾਲਾ ਨਾ ਦਿੰਦਾ, ਫਿਰ ਡਾਕੂ ਉਹਨੂੰ ਸਜ਼ਾ ਵੀ ਦਿੰਦੇ ਸੀ। ਜਾਂ ਤਾਂ ਚੱਕੀ ਵਾਲੇ ਭਾਰੇ ਪੁੜ ਉਸ ਬੰਦੇ ਦੀ ਹਿੱਕ ਤੇ ਰੱਖ ਦਿੰਦੇ, ਜਾਂ ਕੋਈ ਹੋਰ ਭਾਰੀ ਚੀਜ਼ ਉਹਦੀ ਹਿੱਕ ਤੇ ਰੱਖੀ ਜਾਂਦੀ ਵੀ ਜਦੋਂ ਇਹਨੂੰ ਸਾਹ ਨਾ ਆਇਆ, ਇਹ ਆਪਣੀ ਜਾਨ ਬਚਾਉਣ ਦਾ ਮਾਰਾ ਸੱਚ ਬੋਲੂਗਾ। ਇਸ ਤਰ੍ਹਾਂ ਸਜ਼ਾ ਦੇ ਕੇ ਧਰਤੀ 'ਚੋਂ ਦੱਬਿਆ ਵਾ ਧਨ ਕਢਾਉਂਦੇ ਹੁੰਦੇ ਸੀ ਡਾਕੂ ਸ਼ਾਹੂਕਾਰਾਂ ਕੋਲੋਂ। ਪੰਜਾਬ ਦੇ ਜਿੰਨੇ ਵੀ ਡਾਕੂਆਂ ਦੇ ਇਤਿਹਾਸ ਤੇ ਅਸੀਂ ਖੋਜ ਕੀਤੀ ਹੈ, ਕੋਈ ਇੱਕ ਅੱਧਾ ਡਾਕੂ ਹੋਊਗਾ ਜਿਹਨੇ ਡਾਕਾ ਮਾਰਨ ਵੇਲੇ ਸ਼ਰਾਬ ਨਹੀਂ ਪੀਤੀ ਹੋਣੀ, ਨਹੀਂ ਤਾਂ ਜਿੰਨੇ ਵੀ ਡਾਕੂਆਂ ਦਾ ਇਤਿਹਾਸ ਹੈ, ਇਹ ਸ਼ਰਾਬ ਪੀ ਕੇ ਇਸ ਕੰਮ ਨੂੰ ਅੰਜਾਮ ਦਿੰਦੇ ਸੀ। ਤੇ ਇਹ ਪਿੰਡ ਚੌਧਰੀ ਵਾਲੇ 'ਚ ਜਦੋਂ ਡਾਕਾ ਮਾਰਿਆ ਲਾਲ ਸਿਉਂ ਦੇ ਜੱਥੇ ਨੇ, ਉਸ ਵੇਲੇ ਘਰ ਦੇ ਵਿੱਚ ਤਿੰਨ ਜੀ ਮੌਜੂਦ ਸੀ। ਇੱਕ ਘਰ ਵਾਲਾ ਮੁੰਡਾ, ਇੱਕ ਉਹਦੀ ਸੱਜ ਵਿਆਹੀ ਨਾਰ ਤੇ ਤੀਜੀ ਉਸ ਘਰ ਦੀ ਜੰਮਪਲ ਧੀ, ਚੜ੍ਹਦੀ ਉਮਰ ਦੀ ਕੁੜੀ। ਚਲੋ ਡਾਕੂਆਂ ਨੇ ਆਪਣੇ ਸ਼ਰਾਬ ਦੇ ਦੋ ਦੋ ਚਾਰ ਚਾਰ ਹਾੜੇ ਲਾਏ ਤਾਂ ਇੱਕ ਡਾਕੂ ਪਿੰਡ 'ਚ ਨਿਗਾਹ ਰੱਖਣ ਵਾਸਤੇ ਘਰ ਦੀ ਛੱਤ ਤੇ ਖੜ੍ਹ ਗਿਆ, ਇੱਕ ਡਾਕੂ ਆਉਂਦੇ ਜਾਂਦੇ ਤੇ ਨਿਗਾਹ ਰੱਖਣ ਲਈ ਪਹੇ 'ਚ ਖੜ੍ਹ ਗਿਆ ਤੇ ਇੱਕ ਡਾਕੂ ਘਰ ਦੇ ਪਿਛਲੇ ਪਾਸੇ ਖੜ੍ਹ ਗਿਆ ਕਿ ਕੋਈ ਇੱਧਰ ਦੀ ਕੰਧ ਟੱਪ ਕੇ ਇਹਨਾਂ ਦੀ ਮਦਦ ਕਰਨ ਨਾ ਆ ਜੇ ਪਿੰਡ ਵਾਲਾ। ਤੇ ਦੋ ਡਾਕੂ ਘਰ ਦਾ ਕੀਮਤੀ ਸਮਾਨ ਇਕੱਠਾ ਕਰਨ ਲੱਗ ਪਏ। ਜਦੋਂ ਇਹ ਸਮਾਨ ਇਕੱਠਾ ਕਰਦੇ ਕਰਦੇ ਸਵਾਤ ਵਿੱਚ ਪਹੁੰਚੇ ਤਾਂ ਉਸ ਕਮਰੇ 'ਚ ਸੱਜ ਵਿਆਹੀ ਵਹੁਟੀ ਵੀ ਬੈਠੀ ਸੀ, ਪਰ ਇਹ ਮੁਟਿਆਰ ਇੰਨੀ ਸੋਹਣੀ ਸੁਨੱਖੀ ਸੀ, ਇਹਨੂੰ ਦੇਖ ਕੇ ਡਾਕੂਆਂ ਦਾ ਮਨ ਬਦਲ ਗਿਆ। ਉਹਨਾਂ ਨੇ ਜਾ ਕੇ ਲਾਲ ਸਿਉਂ ਮਧੇ ਵਾਲੇ ਨੂੰ ਦੱਸਿਆ ਵੀ ਸੋਨਾ ਚਾਂਦੀ ਤਾਂ ਸਰਦਾਰ ਜੀ ਆਪਾਂ ਹਰ ਰੋਜ਼ ਹੀ ਲੁੱਟਦੇ ਰਹਿੰਦੇ ਆਂ, ਪਰ ਇੰਨੀ ਸੋਹਣੀ ਇਸਤਰੀ ਅਸੀਂ ਆਪਦੀ ਜ਼ਿੰਦਗੀ ਵਿੱਚ ਨਹੀਂ ਦੇਖੀ। ਅੱਜ ਆਪਾਂ ਇਸ ਇਸਤਰੀ ਨੂੰ ਚੱਕ ਕੇ ਲੈ ਚੱਲੀਏ, ਸੋਨੇ ਚਾਂਦੀ ਦੀ ਗੱਲ ਛੱਡੋ। ਲਾਲ ਸਿਉਂ ਵੀ ਸ਼ਰਾਬ ਦੇ ਨਸ਼ੇ ਵਿੱਚ ਸੀ, ਆਪਣੇ ਈਮਾਨ ਤੋਂ ਡੋਲ ਗਿਆ। ਜਾਣੀ ਪੰਜੇ ਡਾਕੂਆਂ ਨੇ ਵਹੁਟੀ ਨੂੰ ਚੱਕ ਕੇ ਲਿਜਾਣ ਦੀ ਤਿਆਰੀ ਕਰ ਲਈ। ਜਦੋਂ ਡਾਕੂਆਂ ਨੇ ਦਬਕਾ ਮਾਰ ਕੇ ਵਹੁਟੀ ਨੂੰ ਨਾਲ ਤੁਰਨ ਵਾਸਤੇ ਕਿਹਾ ਤਾਂ ਉਸ ਵਿਚਾਰੀ ਨੇ ਚੀਕਾਂ ਮਾਰ-ਮਾਰ ਕੇ ਘਰ ਦੀਆਂ ਕੰਧਾਂ ਕੰਬਣ ਲਾ ਦਿੱਤੀਆਂ, ਪਰ ਆਂਢ ਗੁਆਂਢ 'ਚ ਉਹਦੀ ਮਦਦ ਕਰਨ ਵਾਸਤੇ ਕੋਈ ਨਹੀਂ ਬੌੜਿਆ। ਪਰ ਜਦੋਂ ਡਾਕੂ ਹੁਣ ਧੱਕੇਸ਼ਾਹੀ ਕਰਨ ਤੇ ਆ ਗਏ, ਉਸ ਮੁਟਿਆਰ ਦੀ ਬਾਂਹ ਫੜ ਕੇ ਉਹਨੂੰ ਧੂਹ ਕੇ ਕਮਰੇ 'ਚੋਂ ਬਾਹਰ ਕੱਢਣ ਲੱਗੇ, ਤਾਂ ਉਸ ਘਰ ਦੀ ਕੁੜੀ, ਉਸ ਵਹੁਟੀ ਦੀ ਨਨਾਣ ਤੇ ਉਸ ਘਰ ਦੀ ਧੀ ਜਿਹੜੀ ਸਾਰਾ ਕੁਝ ਵੇਖੀ ਜਾਂਦੀ ਸੀ ਹਰਨਾਮ ਕੌਰ, ਉਹਦਾ ਖੂਨ ਖੌਲ ਗਿਆ ਕਿ ਇਹ ਬੰਦੇ ਮੇਰੀ ਭਾਬੀ ਨੂੰ ਧੱਕੇ ਨਾਲ ਆਪਦੇ ਨਾਲ ਕਿਵੇਂ ਲਿਜਾ ਸਕਦੇ ਆ।
ਬਸ ਪਲਾਂ ਦੇ ਵਿੱਚ ਹੀ ਪੰਜ ਮਰਦਾਂ ਦਾ ਟਾਕਰਾ ਕਰਨ ਵਾਸਤੇ ਹਰਨਾਮ ਕੌਰ ਅੰਦਰੇ ਅੰਦਰ ਤਿਆਰ ਹੋ ਗਈ ਤੇ ਸਵਾਤ ਦਾ ਜਿਹੜਾ ਬਾਰ ਸੀ ਉਹਦੇ ਮਗਰਲੇ ਪਾਸੇ ਗੰਡਾਸਾ ਖੜਾ ਸੀ। ਪੁਰਾਣੇ ਘਰਾਂ 'ਚ ਤੁਸੀਂ ਦੇਖਿਆ ਹੋਣਾ, ਬਜ਼ੁਰਗ ਸਵਾਤ ਦੇ ਵਾਰ ਨਾਲ ਅੰਦਰਲੇ ਪਾਸੇ ਗੰਡਾਸਾ ਜਾਂ ਕੋਈ ਹੋਰ ਹਥਿਆਰ ਜ਼ਰੂਰ ਰੱਖਦੇ ਹੁੰਦੇ ਸੀ। ਹਰਨਾਮ ਕੌਰ ਨੇ ਆਪਣੇ ਬਾਪੂ ਵਾਲਾ ਗੰਡਾਸਾ ਚੱਕ ਲਿਆ ਤੇ ਜਿਹੜਾ ਡਾਕੂ ਧੂ ਕੇ ਕੱਢੀ ਜਾਂਦਾ ਸੀ ਉਹਦੀ ਭਰਜਾਈ ਨੂੰ ਕਮਰੇ 'ਚੋਂ, ਉਹਦੀ ਗਿੱਚੀ 'ਚ ਇੰਨੇ ਜ਼ੋਰ ਦੀ ਗੰਡਾਸਾ ਮਾਰਿਆ ਹਰਨਾਮ ਕੌਰ ਨੇ ਕਿ ਡਾਕੂ ਦਾ ਸਿਰ ਖੱਖੜੀ ਕਰੇਲਿਆਂ ਦੀ ਤਰ੍ਹਾਂ ਪਾਟ ਗਿਆ। ਉਹ ਜ਼ਮੀਨ ਤੇ ਡਿੱਗ ਪਿਆ, ਉੱਥੇ ਖੂਨ ਦਾ ਦਰਿਆ ਵਗਣ ਲੱਗ ਪਿਆ। ਤੇ ਜਦੋਂ ਦੂਜਾ ਡਾਕੂ ਹਰਨਾਮ ਕੌਰ ਨੂੰ ਫੜਨ ਵਾਸਤੇ ਅੱਗੇ ਨੂੰ ਵਧਿਆ ਤਾਂ ਸਾਹਮਣੇ ਮੱਥਿਓਂ ਹਰਨਾਮ ਕੌਰ ਨੇ ਇੱਕ ਹੋਰ ਵਾਰ ਕੀਤਾ, ਗੰਡਾਸਾ ਉਹਦੇ ਮੱਥੇ 'ਚ ਵੱਜਿਆ, ਉਸ ਡਾਕੂ ਦਾ ਵੀ ਸਿਰ ਖਿਲਾਰਤਾ ਇਸ ਸ਼ੇਰਨੀ ਧੀ ਨੇ। ਦੋ ਡਾਕੂ ਮਾਰ ਕੇ ਹੇਠਾਂ ਉੱਤੇ ਸੱਟ ਤੇ ਹਰਨਾਮ ਕੌਰ ਨੇ। ਮੈਨੂੰ ਕਵੀਸ਼ਰਾਂ ਦੀ ਇੱਕ ਬੰਨਗੀ ਯਾਦ ਹੈ ਜਿਹੜੀ ਉਹ ਮੇਲਿਆਂ ਤੇ ਸੁਣਾਉਂਦੇ ਹੁੰਦੇ ਸੀ ਕਿ ਹਰਨਾਮ ਕੌਰ ਉਹਨਾਂ ਡਾਕੂਆਂ ਨੂੰ ਕਹਿੰਦੀ ਹੈ, ਛਾਤੀਆਂ 'ਚ ਜ਼ੋਰ ਹੈ ਤਾਂ ਟੱਕਰੋ ਪੁਲਿਸ ਨਾਲ, ਡੇਂਬੂਆਂ ਨੂੰ ਡਲੇ ਮਾਰਨੇ ਸੁਖਾਲੇ ਨਹੀਂ, ਅਸੀਂ ਦਿੱਤੀ ਮਦਦ ਗੁਰੂ ਦਸ਼ਮੇਸ਼ ਜੀ ਨੂੰ, ਅਸੀਂ ਹਾਂ ਬਰਾੜ ਬੱਚੇ ਭਾਉਣ ਵਾਲੇ ਨਹੀਂ। ਹੁਣ ਪੰਜਾਂ ਦੇ ਵਿੱਚੋਂ ਦੋ ਡਾਕੂ ਮਾਰਤੇ ਹਰਨਾਮ ਕੌਰ ਬਰਾੜਾਂ ਦੀ ਧੀ ਨੇ, ਬਾਕੀ ਰਹਿ ਗਏ ਤਿੰਨ ਡਾਕੂ। ਇੱਕ ਕੋਠੇ ਤੇ ਖੜਾ ਸੀ ਜਿਹਨੂੰ ਟਾਂਗੂ ਆਖਿਆ ਜਾਂਦਾ ਸੀ, ਇੱਕ ਘਰ ਦੇ ਪਿਛਲੇ ਪਾਸੇ ਖੜਾ ਸੀ ਤੇ ਲਾਲ ਸਿਉਂ ਪਰਲੇ ਪਾਸੇ ਬੈਠਾ ਸ਼ਰਾਬ ਦੇ ਪੈਗ ਲਾਈ ਜਾਂਦਾ ਸੀ ਕਿਉਂਕਿ ਉਹ ਡਾਕੂਆਂ ਦਾ ਸਰਦਾਰ ਸੀ। ਹੁਣ ਹਰਨਾਮ ਕੌਰ ਉਹ ਲਹੂ ਨਾਲ ਲਿਬੜਿਆ ਵਾ ਗੰਡਾਸਾ ਲੈ ਕੇ ਜਦੋਂ ਘਰ ਦੇ ਪਿਛਲੇ ਪਾਸੇ ਗਈ ਤੇ ਜਿਹੜਾ ਡਾਕੂ ਬਾਹਰ ਨੂੰ ਮੂੰਹ ਕਰੀ ਖੜਾ ਸੀ ਉਹਦੇ ਵੀ ਪਿਛਲੇ ਪਾਸਿਓਂ ਹੱਥ ਜੋੜ ਕੇ ਗੰਡਾਸਾ ਮਾਰਿਆ ਤੇ ਹਰਨਾਮ ਕੌਰ ਨੇ ਉਹ ਤੀਜਾ ਡਾਕੂ ਵੀ ਥਾਂ ਮਾਰਤਾ। ਹੁਣ ਬਾਕੀ ਦੋ ਡਾਕੂ ਰਹਿ ਗਏ ਸੀ, ਮਿਹਰ ਸਿੰਘ ਕੱਟੂ ਵਾਲਾ ਤੇ ਲਾਲ ਸਿਉਂ ਮਦੇ ਵਾਲਾ। ਉਦੋਂ ਕੱਚੀਆਂ ਕੰਧਾਂ ਕੱਚੀਆਂ ਸਵਾਤਾਂ ਹੁੰਦੀਆਂ ਸੀ। ਇਹ ਪਿਛਲੇ ਪਾਸੇ ਦੀ ਜਦੋਂ ਛੱਤ ਤੇ ਚੜ੍ਹੀ, ਇਹਦੇ ਕੋਲ ਗੰਡਾਸਾ ਸੀ। ਜਿਹੜਾ ਟਾਂਗੂ ਡਾਕੂ ਸੀ ਉਹ ਦੂਸਰੇ ਪਾਸੇ ਨੂੰ ਮੂੰਹ ਕਰਕੇ ਨਿਗਾਹ ਰੱਖ ਰਿਹਾ ਸੀ। ਉਹਦੇ ਤੇ ਜਦੋਂ ਇਹਨੇ ਗੰਡਾਸੇ ਦਾ ਵਾਰ ਕੀਤਾ, ਉਹ ਡਾਕੂ ਦੀ ਖੋਪੜੀ ਵੀ ਵੱਢੀ ਗਈ ਤੇ ਉਹ ਚੀਕ ਮਾਰ ਕੇ ਕੋਠੇ ਤੋਂ ਥੱਲੇ ਵਿਹੜੇ 'ਚ ਡਿੱਗ ਪਿਆ। ਜਦੋਂ ਖੜਕਾ ਹੋਇਆ ਤਾਂ ਲਾਲ ਸਿਉਂ ਡਾਕੂ ਵੀ ਸਤਰਕ ਹੋ ਗਿਆ ਵੀ ਕੀ ਹੋ ਰਿਹਾ। ਉਹਨੇ ਆਵਾਜ਼ਾਂ ਮਾਰੀਆਂ, ਨਾਲ ਦੇ ਕਿਸੇ ਡਾਕੂ ਨੇ ਜਵਾਬ ਹੀ ਨਾ ਦਿੱਤਾ। ਸਾਰੇ ਤਾਂ ਮਰੇ ਪਏ ਸੀ, ਜਵਾਬ ਕਿਹਨੇ ਦੇਣਾ ਸੀ। ਜਦੋਂ ਲਾਲ ਸਿਉਂ ਬਾਹਰ ਨਿਕਲ ਕੇ ਦੇਖਦਾ ਹੈ, ਦੋ ਡਾਕੂ ਸਵਾਤ ਦੀ ਸਰਦਲ ਤੇ ਪਏ ਆ ਤੇ ਇੱਕ ਜਿਹੜਾ ਕੋਠੇ ਤੋਂ ਡਿੱਗਿਆ ਸੀ ਉਹ ਹਲੇ ਸਹਿਕੀ ਜਾਂਦਾ ਹੈ। ਵੇਲਾ ਹੱਥੋਂ ਜਾਂਦਾ ਵੇਖ ਕੇ, ਆਪਣੇ ਸਾਥੀ ਮਰੇ ਪਏ ਦੇਖ ਕੇ ਲਾਲ ਸਿਉਂ ਨੇ ਆਪਣੇ ਮੋਢੇ 'ਚੋਂ ਆਪਣੀ ਬੰਦੂਕ ਲਾਹ ਲਈ ਤੇ ਸਾਹਮਣੇ ਲਹੂ ਨਾਲ ਚੋਂਦਾ ਹੋਇਆ ਗੰਡਾਸਾ ਲਈ ਖੜੀ ਜਦੋਂ ਹਰਨਾਮ ਕੌਰ ਦਿਸੀ, ਉਹਨੇ ਸਿਸਤ ਲਗਾ ਕੇ ਫੈਰ ਮਾਰਿਆ। ਹਰਨਾਮ ਕੌਰ ਦੀ ਬੱਖੀ ਦੇ ਵਿੱਚ ਫੈਰ ਵੱਜਿਆ। ਮਾਰਨ ਦੇ ਇਰਾਦੇ ਨਾਲ ਲਾਲ ਸਿਉਂ ਨੇ ਦੂਜਾ ਫੈਰ ਜਦੋਂ ਚਲਾਇਆ, ਉਹ ਹਰਨਾਮ ਕੌਰ ਦੀ ਲੱਤ 'ਚ ਵੱਜ ਗਿਆ। ਹਰਨਾਮ ਕੌਰ ਨੂੰ ਮੌਤ ਸਾਹਮਣੇ ਦਿਸਣ ਲੱਗ ਪਈ ਸੀ ਤੇ ਲਾਲ ਸਿਉਂ ਆਪਣੀ ਬੰਦੂਕ ਨੂੰ ਦੁਬਾਰਾ ਭਰਨ ਲੱਗ ਪਿਆ, ਪਰ ਹਰਨਾਮ ਕੌਰ ਨਾ ਤਾਂ ਜ਼ਮੀਨ ਤੇ ਡਿੱਗੀ, ਨਾ ਉਹਨੇ ਹੌਸਲਾ ਛੱਡਿਆ। ਉਹ ਡਾਕੂ ਲਾਲ ਸਿਉਂ ਵੱਲ ਨੂੰ ਤੁਰ ਕੇ ਵਧਣ ਲੱਗ ਪਈ। ਬਾਬੂ ਰੱਜਬਲੀ ਜੀ ਨੇ ਆਪਣੇ ਕਿੱਸੇ ਵਿੱਚ ਇਸ ਲੜਾਈ ਦਾ ਬੜਾ ਸੋਹਣਾ ਛੰਦ ਲਿਖਿਆ। ਪਹਿਲਾ ਕਾਰਤੂਸ ਸੀ ਲੰਘਾਤਾ ਬੱਖੀਓਂ, ਧੂੰਆਂ ਧਾਰ ਹੋ ਗਿਆ ਨਾ ਦਿਸੇ ਅੱਖੀਓਂ। ਜਦੋਂ ਲਾਲ ਸਿਉਂ ਫੈਰ ਮਾਰਦਾ ਹਰਨਾਮ ਕੌਰ ਦੇ।
ਦੂਜੀ ਮਾਰੀ ਵਿੱਚ ਦੀ ਟਪਾਤੀ ਲੱਤ ਦੇ, ਭਿੱਜ ਗਏ ਤਮਾਮ ਲੀੜੇ ਨਾਲ ਰੱਤ ਦੇ। ਹਰਨਾਮ ਕੌਰ ਦੇ ਸਾਰੇ ਕੱਪੜੇ ਖੂਨ ਨਾਲ ਭਿੱਜ ਚੁੱਕੇ ਸੀ। ਤੀਜੀ ਮਾਰੀ ਆ ਗਈ ਖੜੀ ਨੂੰ ਘੇਰਨੀ, ਪਰ ਲੋਕੋ ਬੁਰੀ ਹੁੰਦੀ ਐ ਫੱਟੜ ਸ਼ੇਰਨੀ। ਜਦੋਂ ਨੂੰ ਉਹ ਤੀਜਾ ਫੈਰ ਭਰ ਕੇ ਚਲਾਉਂਦਾ, ਉਦੋਂ ਨੂੰ ਹਰਨਾਮ ਕੌਰ ਨੇ ਕੋਲੇ ਜਾ ਕੇ ਡਾਕੂ ਲਾਲ ਸਿਉਂ ਦੇ ਗਲ 'ਚ ਪਾਏ ਵੇ ਕੈਂਠੇ ਨੂੰ ਹੱਥ ਪਾ ਕੇ ਉਹਨੂੰ ਵਟਾ ਦਿੱਤਾ। ਲਾਲ ਸਿਉਂ ਇੱਕ ਤਾਂ ਸ਼ਰਾਬੀ ਸੀ, ਇੱਕ ਉਹਦਾ ਜਦੋਂ ਗਲ ਘੁੱਟਿਆ ਗਿਆ ਉਹ ਆਪਣੇ ਆਪ ਤੋਂ ਬਾਹਰ ਹੋ ਗਿਆ, ਉਹਦੇ ਹੱਥੋਂ ਰਫਲ ਵੀ ਡਿੱਗ ਪਈ ਤੇ ਉਹ ਆਪ ਵੀ ਲੜਖੜਾ ਕੇ ਜ਼ਮੀਨ ਤੇ ਡਿੱਗ ਪਿਆ। ਫੇਰ ਇਤਿਹਾਸਕਾਰ ਕਹਿੰਦਾ ਕਿ ਸ਼ੇਰਨੀ ਧੀ ਹਰਨਾਮ ਕੌਰ ਡਾਕੂ ਲਾਲ ਸਿਉਂ ਦੀ ਹਿੱਕ ਤੇ ਬੈਠ ਗਈ। ਇੱਥੇ ਵੀ ਬਾਬੂ ਰਜਬ ਅਲੀ ਨੇ ਬੜਾ ਸੋਹਣਾ ਲਿਖਿਆ, ਦੇ ਕੇ ਗਲ ਗੂਠਾ ਉੱਤੇ ਬਹਿ ਗਈ ਹਿੱਕ ਦੇ, ਤੈਨੇ ਹੱਥ ਦੇਖੇ ਨੀ ਮੁਟਿਆਰ ਇੱਕ ਦੇ। ਬਾਬੂ ਜੀ ਦਰੜ ਦਿੱਤੇ ਮੋਠ ਕੋਰੜੂ, ਲਾਲ ਸਿਉਂ ਦਾ ਲੱਗ ਗਿਆ ਵੱਜਣ ਘੋਰੜੂ। ਜ਼ਖਮੀ ਹਰਨਾਮ ਕੌਰ ਕੈਂਠੇ ਨੂੰ ਵੱਟ ਚਾੜ੍ਹਦੀ ਰਹੀ ਤੇ ਲਾਲ ਸਿਉਂ ਦਾ ਘੋਰੜੂ ਵੱਜਣ ਲੱਗ ਪਿਆ। ਜਿਹੜੇ ਡਾਕੂ ਨੂੰ ਰਿਆਸਤਾਂ ਦੀ ਪੁਲਿਸ ਤੇ ਅੰਗਰੇਜ਼ਾਂ ਦੀ ਪੁਲਿਸ ਅੱਜ ਤੱਕ ਫੜ ਨਹੀਂ ਸੀ ਸਕੀ, ਉਸ ਡਾਕੂ ਦੀ ਹਿੱਕ ਤੇ ਪਿੰਡ ਚੌਧਰੀ ਆਲੇ ਦੀ ਧੀ ਹਰਨਾਮ ਕੌਰ ਬਰਾੜ ਨਹੀਂ ਬੈਠੀ ਸੀ। ਇੱਕ ਹੋਰ ਇਤਿਹਾਸਕਾਰ ਨੇ ਬੜਾ ਸੋਹਣਾ ਸੀਨ ਲਿਖਿਆ, ਜਦੋਂ ਲਾਲ ਸਿਉਂ ਮਧੇ ਵਾਲਾ ਡਾਕੂ ਮਰਨ ਲੱਗਿਆ, ਉਹ ਕਹਿੰਦਾ ਮਰਨ ਤੋਂ ਪਹਿਲਾਂ ਲਾਲ ਸਿਉਂ ਸੋਚਦਾ ਕਿ ਅਸੀਂ ਕਿੰਨੇ ਦਲੇਰ ਡਾਕੂ ਸੀ, ਰਫਲਾਂ ਦੇ ਨਾਲ ਅਸੀਂ ਰਸਾਲੇ ਡੱਕਰੇ, ਪਰ ਐਸੇ ਘਰ ਵਰਗੇ ਨਹੀਂ ਦਲੇਰ ਟੱਕਰੇ। ਖਬਰੇ ਕਿਹੋ ਜਿਹਾ ਇਹ ਟੱਬਰ ਕੌੜ ਹੈ, ਸ਼ੰਕਾ ਨਹੀਂ ਸਾਨੂੰ ਮਾਨੋ ਇਹ ਰਠੌੜ ਹੈ। ਆਦਮੀ ਬਘਿਆੜ ਨਾਰਾਂ ਬੰਦੇ ਖਾਣੀਆਂ, ਐਦੂ ਚੰਗਾ ਘਰੇ ਰਹਿੰਦੇ ਕੱਢ ਲੈਂਦੇ ਕਹਾਣੀਆਂ। ਉਹ ਕਹਿੰਦਾ ਇਹੋ ਜਿਹੇ ਡਾਕੇ ਨਾਲੋਂ ਤਾਂ ਜੇ ਮੈਂ ਕੋਹਲੂ ਪੀੜ ਕੇ ਵੀ ਆਪਣੀ ਰੋਜੀ ਰੋਟੀ ਕਮਾ ਲੈਂਦਾ ਚੰਗਾ ਸੀ, ਮੈਂ ਮਰਨੋਂ ਤਾਂ ਬਚ ਜਾਂਦਾ। ਡਾਕੂ ਲਾਲ ਸਿਉਂ ਮਰਨ ਵੇਲੇ ਇਹ ਸੋਚਦਾ ਹੈ। ਜਿੰਨਾ ਚਿਰ ਲਾਲ ਸਿਉਂ ਡਾਕੂ ਦਾ ਸਰੀਰ ਠੰਡਾ ਨਹੀਂ ਹੋਇਆ, ਜ਼ਖਮੀ ਹਰਨਾਮ ਕੌਰ ਉਹਦੀ ਹਿੱਕ ਤੋਂ ਨਹੀਂ ਉੱਠੀ। ਜਦੋਂ ਲਾਲ ਸਿਉਂ ਮਰ ਗਿਆ, ਉਦੋਂ ਉਹਦੇ ਗਲ ਵਾਲਾ ਕੈਂਠਾ ਛੱਡਿਆ ਇਸ ਧੀ ਨੇ। ਹੁਣ ਆਪਣੀ ਇਸ ਵੀਡੀਓ ਨੂੰ ਜਿਹੜੀਆਂ ਅੱਜ ਦੇ ਜ਼ਮਾਨੇ ਦੀਆਂ ਕੁੜੀਆਂ ਧੀਆਂ ਭੈਣਾਂ ਸੁਣ ਰਹੀਆਂ, ਉਹ ਸੋਚਦੀਆਂ ਹੋਣਗੀਆਂ ਕਿ ਇੱਕ ਕੁੜੀ ਨੇ ਪੰਜ ਮਰਦ ਦਲੇਰ ਡਾਕੂ ਕਿਵੇਂ ਮਾਰਤੇ, ਇਹ ਹੋ ਨਹੀਂ ਸਕਦਾ। ਗੱਲ ਤਾਂ ਇਹ ਸਿਰਫ ਨੱਬੇ ਕੁ ਸਾਲ ਪੁਰਾਣੀ ਹੋਈ ਹੈ, ਪਰ ਉਦੋਂ ਦਾ ਲਾਈਫ ਸਟਾਈਲ ਸਾਡੇ ਨਾਲੋਂ ਬਿਲਕੁਲ ਵੱਖਰਾ ਸੀ। ਹਰ ਇੱਕ ਘਰੇ ਪੰਜ ਪੰਜ ਸੱਤ ਸੱਤ ਪਸ਼ੂ ਹੁੰਦੇ ਸੀ, ਸਾਰੇ ਲੋਕ ਖੇਤੀ ਕਰਦੇ ਸੀ। ਇੱਕ ਉਦੋਂ ਡਾਇਰੀਆਂ ਤੇ ਦੁੱਧ ਪਾਉਣ ਦਾ ਰਿਵਾਜ ਨਹੀਂ ਸੀ ਚੱਲਿਆ। ਦੁੱਧ ਘਿਓ ਰੱਜ ਕੇ ਖਾਂਦੇ ਸੀ ਤੇ ਕੰਮ ਦੱਬ ਕੇ ਕਰਦੇ ਸੀ। ਧੀਆਂ ਵੀ ਆਪਣੇ ਮਾਪਿਆਂ ਦੇ ਨਾਲ ਖੇਤੀ ਦੇ ਕੰਮ 'ਚ ਹੱਥ ਵਟਾਉਂਦੀਆਂ ਹੁੰਦੀਆਂ ਸੀ। ਤੇ ਦੂਜੀ ਗੱਲ ਜਿਹੜੀ ਅੱਜ ਸਾਡੀਆਂ ਕੁੜੀਆਂ ਨੂੰ ਬਿਮਾਰੀ ਪਈ ਆ ਜ਼ੀਰੋ ਫਿਗਰ ਵਾਲੀ, ਉਦੋਂ ਇਹ ਟ੍ਰੈਂਡ ਨਹੀਂ ਸੀ ਚੱਲਿਆ। ਉਦੋਂ ਮਰਦਾਂ ਦੇ ਸ਼ੇਰਾਂ ਵਰਗੇ ਤੇ ਔਰਤਾਂ ਦੇ ਸ਼ੇਰਨੀਆਂ ਵਰਗੇ ਜੁੱਸੇ ਹੁੰਦੇ ਸੀ, ਤੇ ਤਾਂ ਹੀ ਉਹਨਾਂ ਕੁੱਖਾਂ ਦੇ ਵਿੱਚੋਂ ਸਰਦਾਰ ਹਰੀ ਸਿੰਘ ਨਲੂਆ, ਸ਼ਾਮ ਸਿੰਘ ਅਟਾਰੀ ਵਰਗੇ ਜਰਨੈਲ ਜੰਮਦੇ ਸੀ। ਅੱਜ ਤਾਂ ਪੰਜਾਬ ਦਾ ਕੋਈ ਘਰ ਹੀ ਹੋਊਗਾ ਜਿੱਥੇ ਬਿਨਾਂ ਵੱਡੇ ਆਪਰੇਸ਼ਨ ਤੋਂ ਕਿਸੇ ਘਰੇ ਜਵਾਕ ਜੰਮਦਾ ਹੋਊ, ਕਿਉਂਕਿ ਸਰੀਰਾਂ 'ਚ ਜਾਨ ਰਹੀ ਨਹੀਂ ਤੇ ਅੱਜ ਕੱਲ੍ਹ ਦੀ ਜਵਾਨੀ ਤਾਂ ਦਵਾਈਆਂ ਆਸਰੇ ਹੀ ਸਿਰੇ ਚੜ੍ਹ ਰਹੀ ਹੈ। ਹੁਣ ਜਦੋਂ ਪੰਜੇ ਡਾਕੂ ਇੱਕ ਕੁਆਰੀ ਕੁੜੀ ਨੇ ਮਾਰਤੇ, ਸਾਰੇ ਪਿੰਡ ਦੇ ਵਿੱਚ ਹਾਲਾ ਲਾਲਾ ਹੋ ਗਈ।
ਸਰਕਾਰੇ ਦਰਬਾਰੇ ਵੀ ਖਬਰਾਂ ਹੋ ਗਈਆਂ, ਪੁਲਿਸ ਦੀ ਨਫਰੀ ਵੀ ਚੜ੍ਹ ਕੇ ਆ ਗਈ ਤੇ ਇਸ ਕੁੜੀ ਦੀ ਬਹਾਦਰੀ ਤੋਂ ਖੁਸ਼ ਹੋ ਕੇ ਫਰੀਦਕੋਟ ਵਾਲੇ ਮਹਾਰਾਜੇ ਨੇ ਵੀ ਖੁੱਲ੍ਹਾ ਇਨਾਮ ਦਿੱਤਾ ਇਸ ਧੀ ਨੂੰ। ਪਟਿਆਲਾ ਰਿਆਸਤ ਵਾਲੇ ਮਹਾਰਾਜੇ ਨੇ ਵੀ ਬਹੁਤ ਸਾਰਾ ਇਨਾਮ ਦਿੱਤਾ ਤੇ ਉਸ ਵੇਲੇ ਪੰਜਾਬ ਰਾਜ ਦੇ ਗਵਰਨਰ ਸਰ ਹਰਬਰਟ ਐਰਸਨ ਨੇ ਇੱਕ ਮੁਰੱਬਾ ਜ਼ਮੀਨ ਤੇ ਆਨਰੇਰੀ ਮੈਜਿਸਟਰੇਟ ਦੀ ਪਦਵੀ ਦਿੱਤੀ ਇਸ ਹਰਨਾਮ ਕੌਰ ਨੂੰ। ਪਰ ਜਦੋਂ ਫਿਰੋਜ਼ਪੁਰ ਦਾ ਕਮਿਸ਼ਨਰ ਗੋਰਾ ਇਹ ਇਨਾਮ ਹਰਨਾਮ ਕੌਰ ਦੀ ਝੋਲੀ 'ਚ ਪਾਉਣ ਲੱਗਿਆ ਤਾਂ ਉਸ ਮਾਂ ਦੀ ਧੀ ਨੇ ਇੱਕ ਮੁਰੱਬਾ ਜ਼ਮੀਨ ਲੈਣ ਤੋਂ ਇਨਕਾਰ ਕਰ ਦਿੱਤਾ। ਅੱਜ ਤਾਂ ਭੈਣਾਂ ਭਰਾਵਾਂ ਕੋਲੋਂ ਜ਼ਮੀਨ ਵੰਡਾਉਣ ਵਾਸਤੇ ਕੋਰਟ ਕਚਹਿਰੀਆਂ 'ਚ ਚੱਕਰ ਮਾਰਦੀਆਂ ਨਾ ਕਿ ਮੇਰਾ ਹੱਕ ਮੈਨੂੰ ਦਿਓ, ਪਰ ਉਸ ਵੇਲੇ ਭੈਣ ਨੇ ਆਖਿਆ ਕਿ ਮੈਂ ਇੱਕ ਮੁਰੱਬਾ ਜ਼ਮੀਨ ਨਹੀਂ ਲਵਾਂਗੀ, ਜਾਂ ਤਾਂ ਇਹ ਵੀ ਰਹਿਣ ਦਿਓ ਤੇ ਜਾਂ ਇੱਕ ਮੁਰੱਬਾ ਨਾਲ ਮੇਰੇ ਭਰਾ ਨੂੰ ਵੀ ਦਿਓ। ਫਿਰੋਜ਼ਪੁਰ ਦੇ ਕਮਿਸ਼ਨਰ ਨੇ ਖੁਸ਼ ਹੋ ਕੇ ਦੋ ਮੁਰੱਬੇ ਜ਼ਮੀਨ ਦਿੱਤੀ। ਇਹ ਜ਼ਮੀਨ ਇਹਨਾਂ ਨੂੰ ਬੱਲੂਆਣੇ ਅਲਾਟ ਕੀਤੀ ਗਈ ਸੀ। ਪੰਜਾਂ ਡਾਕੂਆਂ ਦੀਆਂ ਲਾਸ਼ਾਂ ਨੂੰ ਪੁਲਿਸ ਨੇ ਗੱਡਿਆਂ ਦੇ ਵਿੱਚ ਲੱਦਿਆ ਤੇ ਜਦੋਂ ਇਹ ਗੱਡੇ ਲਾਸ਼ਾਂ ਲੈ ਕੇ ਜਾ ਰਹੇ ਸੀ ਤਾਂ ਲੋਕ ਮੂੰਹ 'ਚ ਉਂਗਲਾਂ ਦੇਈ ਖੜ੍ਹੇ ਸੀ। ਪਰ ਡਾਕੂਆਂ ਦੇ ਮਰਨ ਦੀ ਅਸਲ ਵਜ੍ਹਾ ਇੱਕ ਇਹ ਵੀ ਸੀ ਕਿ ਆਏ ਤਾਂ ਇਹ ਇਸ ਘਰੇ ਡਾਕਾ ਮਾਰਨ ਸੀ, ਪਰ ਇੱਕ ਸੋਹਣੀ ਇਸਤਰੀ ਜਵਾਨ ਵਹੁਟੀ ਨੂੰ ਦੇਖ ਕੇ ਇਹਨਾਂ ਦਾ ਦਿਲ ਡੋਲ ਗਿਆ। ਇਹ ਆਪਣੇ ਮਕਸਦ ਤੋਂ ਪਾਸੇ ਹਟ ਗਏ ਤੇ ਜਦੋਂ ਕੋਈ ਵੀ ਬੰਦਾ ਆਪਣਾ ਮਕਸਦ ਭੁੱਲ ਕੇ ਕੁਰਹਿਤਾਂ ਕਰਨ ਵੱਲ ਨੂੰ ਤੁਰ ਪੈਂਦਾ, ਉਦੋਂ ਉਹਦਾ ਅੰਤ ਨੇੜੇ ਹੁੰਦਾ। ਪਰ ਇਹਨਾਂ ਨੇ ਸੋਚਿਆ ਨਹੀਂ ਸੀ ਕਿ ਸਾਡਾ ਅੰਤ ਇੰਨੀ ਛੇਤੀ ਹੋ ਜਾਊਗਾ। ਅੱਠ ਅਪ੍ਰੈਲ ਦਿਨ ਐਤਵਾਰ ਉੱਨੀ ਸੌ ਚੌਂਤੀ ਈਸਵੀ ਦੀ ਮੋਗੇ ਜ਼ਿਲ੍ਹੇ ਦੇ ਪਿੰਡ ਚੌਧਰੀ ਵਾਲੇ ਦੀ ਘਟਨਾ ਹੈ ਇਹ। ਇਹ ਸਟੋਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਤੇ ਸਾਡੀ ਟੀਮ ਦਾ ਹੋਰ ਹੌਸਲਾ ਵਧਾਉਣ ਦੇ ਲਈ ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।